ਸਹੁਰੇ ਸਹੁਰੇ ਕਰਦੀਆਂ ਕੁੜੀਓ, ਕੀ ਸਹੁਰਿਆਂ ਤੋਂ ਲੈਣਾ ਨੀ। ਸਹੁਰੇ ਸਹੁਰੇ ਕਰਦੀਆਂ ਕੁੜੀਓ, ਸਹੁਰੇ ਸਹੁਰੇ ਕਰਦੀਆਂ ਕੁੜੀਓ, ਕੀ ਸਹੁਰਿਆਂ ਤੋਂ ਲੈਣਾ ਨੀ। ਪਹਿਲਾਂ ਤਾਂ ਦਿੰਦੇ ਖੰਡ ਦੀਆਂ ਚਾਹਾਂ, ਪਹਿਲਾਂ ਤਾਂ ਦਿੰਦੇ ਖੰਡ ਦੀਆਂ ਚਾਹਾਂ, ਫੇਰ ਦਿੰਦੇ ਗੁੜ ਪਾ ਕੇ ਨੀ ਰੰਗ ਬਦਲ ਗਿਆ ਦੋ ਦਿਨ ਸਹੁਰੀਂ ਜਾ ਕੇ, ਨੀ ਰੰਗ ਬਦਲ ਗਿਆ ਦੋ ਦਿਨ ਸਹੁਰੀਂ ਜਾ ਕੇ, ਨੀ ਰੰਗ ਬਦਲ ਗਿਆ। ਤੇਰੀ ਮਾਂ ਦੀ, ਤੇਰੀ ਮਾਂ ਦੀ ਖੰਡ ਮੁੱਕ ਗਈ ਵੇ ਜਦੋਂ ਮੈਂ ਮੁਕਲਾਵੇ ਆਈ। ਤੇਰੀ ਮਾਂ ਦੀ, ਤੇਰੀ ਮਾਂ ਦੀ ਖੰਡ ਮੁੱਕ ਗਈ ਵੇ ਜਦੋਂ ਮੈਂ ਮੁਕਲਾਵੇ ਆਈ। ਤੇਰੀ ਮਾਂ ਨੇ, ਤੇਰੀ ਮਾਂ ਨੇ ਚੰਨ ਮੱਖਣਾ ਵੇ ਸਾਨੂੰ ਗੁੜ ਦੀ ਚਾਹ ਪਿਲਾਈ। ਤੇਰੀ ਮਾਂ ਨੇ, ਤੇਰੀ ਮਾਂ ਨੇ ਚੰਨ ਮੱਖਣਾ ਵੇ ਸਾਨੂੰ ਗੁੜ ਦੀ ਚਾਹ ਪਿਲਾਈ। ਤੇਰੀ ਮਾਂ ਦੀ, ਤੇਰੀ ਮਾਂ ਦੀ ਚਾਹ ਪੀ ਕੇ ਵੇ ਸਾਡੀ ਸਿਹਤ ਨੂੰ ਰਾਸ ਨਾ ਆਈ। ਤੇਰੀ ਮਾਂ ਦੀ, ਤੇਰੀ ਮਾਂ ਦੀ ਚਾਹ ਮੁੰਡਿਆ ਵੇ ਸਾਡੀ ਸਿਹਤ ਨੂੰ ਰਾਸ ਨਾ ਆਈ। ਤੇਰੀ ਮਾਂ ਦੀ, ਤੇਰੀ ਮਾਂ ਦੀ ਚਾਹ ਪੀ ਕੇ ਵੇ ਅਸਾਂ ਨੱਬਿਆਂ ਦੀ ਖਾਧੀ ਦਵਾਈ। ਤੇਰੀ ਮਾਂ ਦੀ, ਤੇਰੀ ਮਾਂ ਦੀ ਚਾਹ ਪੀ ਕੇ ਵੇ ਅਸਾਂ ਨੱਬਿਆਂ ਦੀ ਖਾਧੀ ਦਵਾਈ। ਤੇਰੀ ਮਾਂ ਦੀ, ਤੇਰੀ ਮਾਂ ਦੀ ਖੰਡ ਮੁੱਕ ਗਈ ਵੇ ਜਦੋਂ ਮੈਂ ਮੁਕਲਾਵੇ ਆਈ। ਤੇਰੀ ਮਾਂ ਨੇ, ਤੇਰੀ ਮਾਂ ਨੇ ਚੰਨ ਮੱਖਣਾ ਵੇ ਸਾਨੂੰ ਗੁੜ ਦੀ ਚਾਹ ਪਿਲਾਈ।